सभी की एकता के लिए मीटिंग की, जैसा आप सभी जानते हैं, और उस मीटिंग में मिनिमम, कम से कम एकता के ऊपर चर्चा हुई है और उस चर्चा में हमने कुछ सहमति बताने की अपनी बात रखी है। हमारे साथियों ने उसके ऊपर मीटिंग करके हमें बतलाना है। तो आगे भी यह जतन हमारी ओर से कोशिश होंगे। आज क्योंकि डल्लेवाल जी की हालत बहुत क्रिटिकल है, हमने मीटिंग भी जल्द करने की, हरदो झंडे जी चले गए हैं वहां, उनकी हालत ठीक नहीं है, तो हमारा प्रयास रहेगा जितनी जल्द से जल्द हो मिनिमम एकता, और हम दिल से चाहते मैक्सिमम एकता भी होनी चाहिए। ठीक है, मैक्सिमम एकता में अभी कुछ दिक्कतें हैं, तो मिनिमम एकता के लिए हमने हाथ बढ़ा दिया है और हम आशा करेंगे जल्द ये मिनिमम एकता हो। इस यही बात थी जो मैंने आपको बतानी थी। आप भंगू साहब जाओ, पंजाबी बोलो।
ਪੱਤਰਕਾਰ ਦੋਸਤੋ, ਜਿਵੇਂ ਪੰਧੇਰ ਸਾਹਿਬ ਨੇ ਗੱਲ ਕੀਤੀ, ਦੋਨੇ ਫੋਰਮਾਂ ਦੀ ਮੀਟਿੰਗ ਹੋਈ ਸੀ ਤੇਰਾਂ ਨੂੰ, ਤੇਰਾਂ ਤੋਂ ਬਾਅਦ ਅੱਜ ਅਠਾਰਾਂ ਤਰੀਕ ਦਾ ਤਿੰਨੇ ਫੋਰਮਾਂ ਦੀ ਮੀਟਿੰਗ ਹੋਈ। ਸੋ ਮੈਂ ਕਲੀਅਰ ਸ਼ਬਦਾਂ 'ਚ ਕਹਾਂ ਵੀ ਦੋਨੋਂ ਫੋਰਮਾਂ ਦੀ ਮੀਟਿੰਗ ਤੀਜੇ ਫੋਰਮ ਐਸਕੇਐਮ ਨਾਲ ਹੋਈ, ਉਹਦੇ ਵਿੱਚ ਘੱਟ ਤੋਂ ਘੱਟ ਪ੍ਰੋਗਰਾਮਾਂ ਦੀ ਏਕਤਾ ਬਾਰੇ ਵਿਚਾਰ ਵਟਾਂਦਰਾ ਹੋਇਆ ਔਰ ਉਹਦੇ ਲਈ ਵੀ ਐਸਕੇਐਮ ਦੀ ਲੀਡਰਸ਼ਿਪ ਨੇ ਸਮਾਂ ਮੰਗਿਆ। ਸੋ ਅੱਜ ਜਿਹੜੀ ਗੱਲ ਇੱਥੇ ਤੱਕ ਹੋਈ ਆ, ਸੋ ਤੁਹਾਨੂੰ ਪਤਾ ਜਿਵੇਂ ਦੱਸਿਆ ਹਰਦੋ ਝੰਡੇ ਸਾਹਿਬ ਆਏ ਸੀ, ਉਹਨਾਂ ਦੀ ਸਿਹਤ ਤੁਹਾਨੂੰ ਪਤਾ ਚੌਥੇ ਦਿਨ ਹੈਗੇ ਆ ਮਰਨ ਵਰਤ ਦੇ ਵਿੱਚ, ਉਹ ਚਲੇ ਗਏ, ਸਿਹਤ ਠੀਕ ਨਹੀਂ ਸੀ। ਔਰ ਡੱਲੇਵਾਲ ਸਾਹਿਬ ਦੀ ਸਿਹਤ ਬੜੀ ਨਾਜ਼ੁਕ ਸਥਿਤੀ ਦੇ ਵਿੱਚ ਹੈਗੀ ਆ ਕੱਲ੍ਹ ਤੋਂ। ਸੋ ਇਸ ਕਰਕੇ ਅਸੀਂ ਦੋਨੇ ਫੋਰਮ ਏਕਤਾ ਵਾਲੇ ਪਾਸੇ ਨੂੰ ਨਾ ਪਹਿਲਾਂ ਕਿਤੇ ਪੈਰ ਪਿੱਛੇ ਖਿੱਚੇ, ਅਸੀਂ ਤਾਂ ਹਾਮੀ ਆ ਬਹੁਤ ਵੱਡੇ ਏਕਤਾ ਦੇ। ਸੋ ਉਸ ਤੋਂ ਗੱਲ ਮੇਰੇ ਦੋਸਤ ਲਖਵਿੰਦਰ ਔਲਖ ਰੱਖ ਲੈਣਗੇ।
ਹੁਣ ਦੱਸੋ ਕਿਹਨੂੰ ਕਿਹਨੂੰ
पत्रकार साथियों, बात बताई दी, एकता सब चाहते हैं, सबसे ज़्यादा एकता चाहती है जो हमारे किसान, मजदूर, आवाम है, वो चाहता है हम एकता में रहकर आंदोलन लड़े। उनकी भावना को देखते हुए हमारे फोरमों ने जो आप आज आपको बता दिया भी मिनिमम एकता के लिए आज जो प्रयास किया था, उसके लिए हमारे साथियों ने समय मांगा है। तो हम उम्मीद करते हैं जो जनता की भावना है भी एकता हो, जो हमारी सबकी दोनों फोरमों की भावना है और जिस हालात में सरदार जगजीत सिंह डल्लेवाल जी हैं, उस भावना को देखते हुए एकता जरूर होगी। और ये जो मोर्चा आने वाले हमारे जो प्रोग्राम है वो दे रखे हैं आगे वाले, वो ज्यों के त्यों हैं। और हमारे सरदार जगजीत सिंह डल्लेवाल जी आज चौपन दिन हो गए हैं आमरण अनशन पर है। जो दूसरे एक सौ ग्यारह बैठे थे, कल भी दस और बैठे हैं, तो उनमें से भी चार पांच साथियों के हालात खराब हो रहे हैं, डल्लेवाल जी की सेहत खराब है। तो हम अब सभी साथी, दोनों मोर्चों के साथी, अभी इसके बाद हम वहीं डल्लेवाल जी के पास ही जा रहे हैं।
ਤੇ ਰਾਏ ਰਾਏ ਸਾਹਿਬ ਰਾਏ ਸਾਹਿਬ ਗੱਲ ਰੱਖਣਗੇ, ਰਾਏ ਸਾਹਿਬ ਗੱਲ ਰੱਖਣਗੇ ਤੋਂ ਬਾਅਦ ਸਵਾਲ।
ਸਾਥੀਓ, ਜਿਵੇਂ ਕਿ ਪੰਧੇਰ ਸਾਹਿਬ ਨੇ, ਭੰਗੂ ਸਾਹਿਬ ਨੇ ਦੱਸਿਆ ਹੀ ਹੈ ਕਿ ਮਿਨੀਮਮ ਪ੍ਰੋਗਰਾਮ ਤੇ ਏਕਤਾ ਵਾਸਤੇ ਅੱਜ ਜਿਹੜੀ ਸਾਡੀ ਮੀਟਿੰਗ ਚੱਲੀ ਹੈ ਤਿੰਨੋਂ ਫੋਰਮਾਂ ਦੀ, ਇਸ ਮੀਟਿੰਗ ਦੇ ਵਿੱਚ ਐਸਕੇਐਮ ਵੱਲੋਂ ਸਾਥੀਆਂ ਨੇ ਕਿਹਾ ਕਿ ਅਸੀਂ ਚੌਵੀ ਤਰੀਕ ਨੂੰ ਜਿਹੜੀ ਉਹਨਾਂ ਦੀ ਮੀਟਿੰਗ ਹੈਗੀ ਉਹਦੇ ਵਿੱਚ ਉਹ ਵਿਚਾਰਨਗੇ। ਸੋ ਏਕਤਾ ਵਾਸਤੇ ਤਿੰਨਾਂ ਹੀ ਸਾਈਡਾਂ ਤੋਂ ਹੱਥ ਖੁੱਲੇ ਨੇ ਔਰ ਏਕੇ ਵੱਲ ਨੂੰ ਵਧੇ ਆ ਕਾਫੀ। ਮਿਨੀਮਮ ਏਕਾ, ਉਹ ਤੋਂ ਬਾਅਦ ਮੈਕਸਿਮਮ ਏਕਤਾ ਵੱਲ ਵਧਾਂਗੇ। ਸੋ ਅਸੀਂ ਇੱਕ ਬੇਨਤੀ ਜ਼ਰੂਰ ਹੈ, ਅਸੀਂ ਅਪੀਲ ਕਰਦੇ ਹਾਂ ਸਾਡੇ ਸਾਥੀਆਂ ਨੂੰ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਤਬੀਅਤ ਹੈ ਬਹੁਤ ਜ਼ਿਆਦਾ ਵਿਗੜ ਰਹੀ ਹੈ, ਜਿਵੇਂ ਕਿ ਅੱਜ ਬਾਰ-ਬਾਰ ਵੋਮਟਿੰਗ ਹੋ ਰਹੀ ਹੈ, ਉਲਟੀਆਂ ਆ ਰਹੀਆਂ, ਬੜੀ ਕ੍ਰਿਟੀਕਲ ਸਟੇਜ ਬਣੀ ਹੋਈ ਹੈ। ਸੋ ਅਸੀਂ ਸਾਥੀਆਂ ਆਪਣਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਤੇ ਜਲਦ ਫੈਸਲਾ ਲੈਣ ਔਰ ਜਲਦ ਫੈਸਲਾ ਕਰਕੇ ਆਪਾਂ ਏਕੇ ਵੱਲ ਵਧੀਏ।
ਪੰਧੇਰ ਸਾਹਿਬ, ਕਿੰਨਾ ਸਮਾਂ?
ਇੱਕ ਬੇਨਤੀ, ਇੱਕ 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 ਜਿਹੜਾ ਸਾਡਾ ਛੱਬੀ ਦਾ ਵਾ ਐਕਸ਼ਨ ਅਸੀਂ ਦਿੱਤਾ ਸੀਗਾ, ਉਸ ਐਕਸ਼ਨ ਨੂੰ ਤਿੱਖਾ ਕਰਨ ਲਈ ਅਸੀਂ ਜਦੋਂ ਸਾਡਾ ਇੱਕ ਇੱਕੀ ਨੂੰ ਜਥਾ ਜਾਣਾ ਉਧਰ ਇੱਕ ਸੌ ਇੱਕ ਦਾ, ਉਦੋਂ ਬਾਅਦ ਬਾਈ ਨੂੰ ਐਲਾਨ ਕਰਾਂਗੇ ਉਹਦਾ ਕੀ ਰੂਪ ਦੇਣਾ।
ਪੰਧੇਰ ਸਾਹਿਬ, ਪੰਧੇਰ ਪੰਧੇਰ ਸਾਹਿਬ, ਪੰਧੇਰ ਸਾਹਿਬ, ਸੁਣ ਲਓ।
ਜਿਵੇਂ ਸਰਕਾਰ ਚੁੱਪ ਬੈਠੀ ਆ, ਕਿਉਂ ਚੁੱਪ ਬੈਠੀ ਆ, ਉਹਦੇ ਤੇ ਵਿਚਾਰ ਕਰਕੇ ਤੁਹਾਨੂੰ ਇੱਕੀ ਤੋਂ ਬਾਅਦ ਬਾਈ ਨੂੰ ਉਹਦਾ ਪੂਰਾ ਐਲਾਨ ਤੁਹਾਡੇ ਸਾਹਮਣੇ ਆ ਜਾਊਗਾ।
ਹੁਣ ਪੀਸੀ ਕਰਕੇ ਦੇ ਦਾਂਗੇ ਬਾਈ ਨੂੰ ਪੀਸੀ
ਪੰਧੇਰ ਸਾਹਿਬ,
ਕੋਈ ਦੇਖੋ ਦੇਖੋ ਕੋਈ ਦੇਖੋ ਨਹੀਂ, ਦੇਖੋ ਦੇਖੋ ਅਸੀਂ ਤਾਂ ਮਤਲਬ ਅਸੀਂ ਦਿਲੋਂ ਸਾਡੇ ਭਰਾ ਵਾ, ਅਸੀਂ ਮੀਟਿੰਗਾਂ 'ਚ ਸਮੇਂ ਕੱਢੀਏ ਸਾਨੂੰ ਲੱਗਦਾ ਨਹੀਂ।
ਕਰਕੇ। ਨੋ ਨੋ
ਹਾਂ, ਉਹਨਾਂ ਨੇ ਕੋਈ ਵਿਚਾਰਨਾ ਫਿਰ ਉਹਨਾਂ ਦੀ ਗੱਲ ਤਾਂ
ਕਿੰਨਾ ਸਮਾਂ ਮੰਗਿਆ ਐਸਕੇਐਮ ਦੇ ਲੀਡਰ ਨੇ? ਕਿੰਨੇ ਕਿੰਨਾ ਕਿੰਨਾ ਸਮਾਂ ਮੰਗਿਆ?
ਨਾ ਨਾ ਦੇਖੋ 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 ਮੈਂ ਇਹਦੇ ਬਾਰੇ ਦੇਖੋ ਸਵਾਲ ਤਾਂ ਇੰਨਾ ਵਾ ਵੀ ਮਿਨੀਮਮ ਜਿਹੜੀ ਗੱਲ ਅੰਦਰ ਹੋਈ ਤੁਹਾਨੂੰ ਦੱਸਤੀ, ਆਪਣੀ ਕੋਈ ਮਿਨੀਮਮ ਤੇ ਰਾਹ ਨਿਕਲ ਜਾਂਦਾ ਤਾਂ ਅਸੀਂ ਸਾਂਝੀ ਕਰਕੇ ਅਨਾਉਂਸ ਕਰ ਦਿੰਦੇ।
ਇਹ ਕਲੀਅਰ ਕਰ ਦਿਓ ਨਾ ਥੋੜਾ ਜਿਹਾ। ਨਹੀਂ ਨਹੀਂ, ਇਹ ਵੀ ਦੱਸ ਦਿਓ ਪੇਚ ਫਸਿਆ ਕਿੱਥੇ ਆ, ਪੇਚ ਕਿੱਥੇ ਫਸਿਆ?
ਨਹੀਂ, ਦੇਖੋ ਦੇਖੋ, ਇਹ ਇਹ ਬੇਨਤੀ ਆ, ਮੇਰੀ ਬੇਨਤੀ ਸੁਣ ਲਓ, ਮੇ- ਮੇ- ਮੇਰੀ ਬੇਨਤੀ ਮੇਰੀ ਬੇਨਤੀ ਮੇਰੀ ਬੇਨਤੀ ਇਹ ਨਹੀਂ ਆਪਾਂ ਕਹੀਏ ਗੱਲ ਹੋਈ ਆ, ਮਿਨੀਮਮ ਏਕਤਾ ਤੇ ਗੱਲ ਵਧੀ ਆ, ਅੱਗੇ ਤੁਰੀ ਆ, ਉਹਨਾਂ ਉਹਨਾਂ ਨੇ ਵਿਚਾਰ ਕੇ ਸਾਨੂੰ ਦੱਸਣਾ ਵਾ। ਅਸੀਂ ਇਹ ਕਹੀਏ ਨਹੀਂ ਹੋਈ, ਇਹ ਤਾਂ ਠੀਕ ਨਹੀਂ ਹੈ।
ਲੇਕਿਨ ਪੰਧੇਰ ਸਾਹਿਬ, ਪੰਧੇਰ ਸਾਹਿਬ, ਸਵਾਲ ਇਹ ਸੀ ਕਿ ਸਾਰੇ ਇਕੱਠੇ ਹੋਣਗੇ, ਹੁਣ ਮਿਨੀਮਮ ਤੇ ਮੈਕਸਿਮਮ ਏਕਤਾ ਦੇ ਵਿੱਚ ਕਨਵਰਟ ਹੋ ਗਈ ਆ ਮੀਟਿੰਗ।
ਵਿਚਾਰ ਕੇ ਦੇਖੋ ਭਰਾਓ, ਦੇਖੋ ਭਰਾਓ, ਮੇਰੀ ਬੇਨਤੀ ਸੁਣ ਲਓ, ਕੁਛ ਵੀ ਅਜਿਹਾ ਅਸੀਂ ਦੋਵੇਂ ਫੋਰਮ ਨਹੀਂ ਕਹਿਣਾ ਚਾਹੁੰਦੇ ਜਿਹੜਾ ਏਕਤਾ ਦੇ ਵਿੱਚ ਕੱਲ ਨੂੰ ਅੜਿੱਕਾ ਬਣੇ, ਨਾ ਅਸੀਂ ਕਹਿਣਾ ਬਾਈ।
ਇਸ ਦਾ ਇਸ ਦਾ ਮਤਲਬ ਕੀ ਹੈ?
ਸਾਡੇ ਯਤਨ ਹੈ ਜਿਹੜੇ, ਮੈਂ ਅੱਜ ਵੀ ਕਹਿਣਾ ਤੁਹਾਨੂੰ ਫਿਰ ਵੀ ਅਸੀਂ ਸਮੁੱਚੀ ਏਕਤਾ ਦੇ ਹਾਮੀ ਆ, ਔਰ ਮੈਂ ਵਿਅਕਤੀਗਤ ਹੀ ਕਹਿ ਸਕਦਾ, ਮੈਨੂੰ ਆਸ ਹੈ ਹੋਊਗੀ, ਆਸ ਤਾਂ ਚੰਗੀ ਰੱਖਣੀ ਚਾਹੀਦੀ ਆ। ਇਹ ਜੀ ਸਮਾਂ ਦੱਸੋ।
ਇੱਕ ਮਿੰਟ ਪੰਧੇਰ ਸਾਹਿਬ, ਇੱਕ ਚੀਜ਼ ਕਲੀਅਰ ਕਰ ਦਿਓ। ਤੁਸੀਂ ਉਸ ਦਿਨ ਕਿਹਾ ਸੀ ਜਦੋਂ ਪਹਿਲੀ ਵਾਰ ਦਸ ਤਰੀਕ ਨੂੰ ਆਏ ਸੀ ਕਿ ਅ, ਜਲਦੀ ਤੋਂ ਜਲਦੀ ਮੀਟਿੰਗਾਂ ਹੋਣ, ਡੱਲੇਵਾਲ ਸਿਹਤ ਖਰਾਬ ਆ। ਅੱਜ ਵੀ ਤੁਸੀਂ ਕਿਹਾ। ਹੁਣ ਜਿਹੜੀ ਪਹਿਲਾਂ ਪ- ਤੇਰਾਂ ਤੋਂ ਬਾਅਦ ਪੰਦਰਾਂ ਅਠਾਰਾਂ ਨੂੰ ਹੋਈ, ਹੁਣ ਅਗਲੀ ਮੀਟਿੰਗ ਦੀ ਕੋਈ ਡੇਟ ਨਹੀਂ। ਇਹਦਾ ਮਤਲਬ ਕਿ ਤੁਸੀਂ ਕਹਿ ਰਹੇ ਹੋ ਸਿਹਤ ਜ਼ਿਆਦਾ ਡਾਊਨ ਆ, ਪਰ ਹਜੇ ਮੀਟਿੰਗ ਅੱਗੇ ਨਹੀਂ ਹੋਈ ਹੈ। ਤੁਸੀਂ ਕਹਿ ਰਹੇ ਹੋ ਬਾਈ ਨੂੰ ਅਸੀਂ ਆਪਣੀ ਫੈਸਲਾ ਕਰਕੇ ਅਗਲੀ ਰੂਪਰੇਖਾ ਦੱਸਾਂਗੇ।
ਨਾ, ਨਾ। ਨਾ ਦੋ ਸਾਡੀਆਂ ਤਾਂ ਮੀਟਿੰਗਾਂ ਬਾਈ ਰੋਜ਼ ਹੀ ਹੁੰਦੀਆਂ, ਅਸੀਂ ਤਾਂ ਆਪਣੇ ਮੋਰਚੇ 'ਚ ਆ ਨਾ ਇੱਕ ਸਾਲ ਤੋਂ, ਤੁਹਾਡੀਆਂ ਹੋਈ ਜਾਂਦੀਆਂ। ਜਦੋਂ ਕੋਈ ਸਾਡਾ ਭਰਾ ਕਹਿੰਦਾ ਵੀ ਆਹ ਆਹ ਬਣ ਗਈ ਸਾਡੀ ਗੱਲ, ਅਸੀਂ ਪੰਜ ਸੱਤ ਬੰਦੇ ਇਸ ਇਸ ਫੈਸਲੇ ਨੂੰ ਫੈਸਲਾ ਕਰਨ ਦੇ ਨਹੀਂ ਹੈਗੇ ਸਮਰੱਥ, ਸਾਨੂੰ ਸਾਡੇ ਜਨਰਲ ਫੋਰਮ ਨਾਲ ਗੱਲ ਕਰਨੀ ਪੈਣੀ ਆ ਬਾਈ, ਉਹ ਸਮਾਂ ਤੇ ਦੇਣਾ ਪਊ ਨਾ। ਅਸੀਂ-
ਕਿੰਨੇ ਦਿਨ ਮੰਗੇ ਨੇ ਉਹਨਾਂ ਨੇ ਹੁਣ? ਕਿੰਨੇ ਦਿਨ ਮੰਗੇ ਨੇ?
ਡ- ਰ- ਚੌਵੀ ਦੀ ਮੰਗੀ ਸਾਡੀ ਮੀਟਿੰਗ।
ਉਹਨਾਂ ਨੇ ਚੌਵੀ ਦੀ ਚੌਵੀ ਦੀ ਮੀਟਿੰਗ ਹੈ ਜਨਰਲ ਬੋਡੀ ਦੀ।
ਚੌਵੀ ਤਰੀਕ ਉਹਨਾਂ ਨੇ ਮੰਗ ਲਈ ਹੈ ਕਿ ਤੁਹਾਡੇ ਲਈ ਵੀ ਸਥਿਤੀ ਹੈ ਜਿਹੜੀ ਹੁਣ ਡੱਲੇਵਾਲ ਦੀ ਸਾਹਿਬ ਦੀ
ਤੋਂ
ਦੇਖੋ- ਦੇਖੋ ਦੇਖੋ ਮੇਰੀ ਬੇਨਤੀ ਫੇਰ ਮੇਰੀ ਬੇਨਤੀ ਫੇਰ ਇਹਦਾ ਮਤਲਬ ਦੇਖੋ, ਅਸੀਂ ਕਿਸੇ ਵੀ ਹਾਲਤ ਦੇ ਵਿੱਚ ਏਕਤਾ ਵਾਲੀ ਗੱਲ ਨੂੰ ਛੱਡਣਾ ਨਹੀਂ ਚਾਹੁੰਦੇ, ਭਾਵੇਂ ਤੁਸੀਂ ਜਿਹੜਾ ਸਾਨੂੰ ਕਹਿਣਾ ਚਾਹੁੰਦੇ ਕ੍ਰਿਟੀਕਲ ਹਾਲਤ ਹੈ ਡੱਲੇਵਾਲ ਸਾਹਿਬ ਦੀ।
ਸਥਿਤੀ ਹੈ ਮੀਟਿੰਗ ਇੰਨੀ ਦੂਰ ਤੱਕ।
ਕੌਣ ਰਿਹਾ ਸਰ?